ਲੋਕ ਸਭਾ ਅੰਮ੍ਰਿਤਸਰ ਹਲਕੇ ਤੋਂ ਭਾਜਪਾ ਦੇ ਉਮੀਦਵਾਰ Taranjit Singh Sandhu ਅੱਜ ਆਪਣਾ ਦਾਖਲਾ ਫਾਰਮ ਦਾਖਲ ਕਰਨਗੇ, ਆਪਣੀ ਨੋਮੀਨੇਸ਼ਨ ਅੱਜ ਦਾਖਲ ਕਰਨਗੇ। ਉਹਨਾਂ ਦੇ ਕਾਗਜ਼ ਭਰਨ ਵੇਲੇ ਜੈ ਸ਼ੰਕਰ ਅਈਅਰ, ਕੈਬਨਿਟ ਮੰਤਰੀ, ਕੇਂਦਰੀ ਮੰਤਰੀ, ਉਹ ਵੀ ਮੌਕੇ ਤੇ ਮੌਜੂਦ ਹੋਣਗੇ ਤੇ ਕੈਪਟਨ ਅਮਰਿੰਦਰ ਸਿੰਘ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹ ਵੀ ਇਸ ਮੌਕੇ ਤੇ ਮੌਜੂਦ ਰਹਿਣਗੇ। ਸੋ ਇਹ ਉਹ ਜਗ੍ਹਾ ਹੈ ਜਿੱਥੋਂ Taranjit Singh Sandhu ਦਾ ਕਾਫਲਾ ਇਹ ਖੁੱਲੀ ਗੱਡੀ ਦੇ ਵਿੱਚ ਨਿਕਲ ਕੇ ਜਾਏਗਾ, ਪੂਰੇ ਸ਼ਹਿਰ ਚੋਂ ਹੁੰਦਾ ਹੋਇਆ ਕਚਹਿਰੀ ਜਾ ਕੇ ਡੀਸੀ ਦੇ ਦਫ਼ਤਰ ਉਹ ਆਪਣਾ ਜਿਹੜਾ ਫਾਰਮ ਹੈ, ਉਹ ਜਿਹੜੇ ਆਪਣੀ ਨਾਮਜ਼ਦਗੀ ਹੈ ਉਹ ਦਾਖਲ ਕਰਨਗੇ। ਸੋ ਪੂਰੀਆਂ ਤਿਆਰੀਆਂ ਨੇ, ਕਿਉਂਕਿ ਕੇਂਦਰੀ ਕੈਬਨਿਟ ਮੰਤਰੀ ਇੱਥੇ ਪਹੁੰਚ ਰਹੇ ਨੇ, ਉਹਦੇ ਕਰਕੇ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਤਸਵੀਰਾਂ ਉਸ ਨਾਵਲਟੀ ਚੌਂਕ ਦੀਆਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਹੈ। ਇੱਕ ਪਾਸੇ Taranjit Singh Sandhu, ਜਿਹੜੇ ਕਿ ਉਮੀਦਵਾਰ ਨੇ ਭਾਜਪਾ ਦੇ, ਮੁੱਖ ਮੰਤਰੀ ਮੋਦੀ ਦੀ ਤਸਵੀਰ ਵੀ ਲੱਗੀ ਹੈ, ਭਾਜਪਾ ਦੇ ਝੰਡੇ ਪੂਰੇ ਚੌਂਕ ਦੇ ਵਿੱਚ ਲਗਾਏ ਗਏ ਨੇ। ਇਸ ਤੋਂ ਇਲਾਵਾ ਰਸਤਿਆਂ ਦੇ ਵਿੱਚ ਵੀ ਝੰਡੇ ਲਗਾਏ ਗਏ ਨੇ। ਸੋ ਇੱਕ ਕਾਫਲਾ Taranjit Singh Sandhu ਦਾ ਖੁੱਲੀ ਜੀਪ ਦੇ ਵਿੱਚ ਲੋਕਾਂ ਦਾ, ਆਸੇ-ਪਾਸੇ ਜਿਹੜੇ ਲੋਕ ਖੜੇ ਨੇ ਉਹਨਾਂ ਦਾ ਅਭਿਨੰਦਨ ਲੈਂਦੇ ਹੋਏ ਆਪਣਾ ਕਾਗਜ਼ ਦਾਖਲ ਕਰਨਗੇ। ਮੈਂ ਇੱਥੇ ਦੱਸਣਾ ਜ਼ਰੂਰੀ ਹੈ ਕਿ ਜਿਹੜੇ ਕਿ ਕੈਬਨਿਟ ਮੰਤਰੀ, ਕੇਂਦਰੀ ਕੈਬਨਿਟ ਮੰਤਰੀ ਨੇ ਜੈ ਸ਼ੰਕਰ, ਉਹ ਇੱਥੇ ਮੌਜੂਦ ਰਹਿਣਗੇ ਇਸ ਨਾਮਜ਼ਦਗੀ ਦੇ ਦੌਰਾਨ। ਉਹਨਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਹੋਣਗੇ ਔਰ ਇਸ ਤੋਂ ਇਲਾਵਾ ਹੋਰ ਵੱਡੀ ਗਿਣਤੀ ਦੇ ਵਿੱਚ ਭਾਜਪਾ ਦੇ ਜਿਹੜੇ ਆਗੂ ਨੇ ਉਹ ਵੀ ਮੌਜੂਦ ਰਹਿਣਗੇ। ਸੋ ਇਹ ਤਸਵੀਰਾਂ ਦੱਸ ਰਹੀਆਂ ਨੇ ਕਿ ਨਾਵਲਟੀ ਚੌਂਕ ਤੋਂ ਇਹ ਕਾਫਲਾ ਸ਼ੁਰੂ ਹੋਏਗਾ। ਇੱਥੋਂ ਸ਼ੁਰੂ ਹੋ ਕੇ ਕਾਫਲਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਕਚਹਿਰੀ 'ਚ ਪਹੁੰਚੇਗਾ ਔਰ ਇਹ ਆਪਣੇ ਜਿਹੜੇ ਕਾਗਜ਼ ਨੇ ਉਹ ਦਾਖਲ ਕਰਨਗੇ। ਅੱਜ Taranjit Singh Sandhu ਦਾ ਨੋਮੀਨੇਸ਼ਨ ਕਰਨ ਦਾ ਤਰੀਕ ਹੈ। Taranjit Singh Sandhu ਵੱਲੋਂ ਆਪਣੇ ਕਾਗਜ਼ ਦਾਖਲ ਕਰਨ ਤੇ ਕੀਤੇ ਜਾਣਗੇ ਔਰ ਆਪਣੀ ਨਾਮਜ਼ਦਗੀ ਭਰਨ ਵੇਲੇ ਜਿਹੜਾ ਜਲੂਸ ਕੱਢਿਆ ਜਾਏਗਾ, ਜਿਹੜਾ ਕਿ ਇੱਕ ਰੋਡ ਸ਼ੋਅ ਕੱਢਿਆ ਜਾਏਗਾ, ਉਹਦੇ ਵਿੱਚ ਕੇਂਦਰੀ ਕੈਬਨਿਟ ਮੰਤਰੀ ਤੋਂ ਇਲਾਵਾ ਕੈਪਟਨ ਅਮਰਿੰਦਰ ਸਿੰਘ ਅਤੇ ਹੋਰ ਜਿਹੜੇ ਦਿੱਗਜ ਨੇਤਾ ਨੇ BJP ਦੇ, ਉਹ ਵੀ ਇੱਥੇ ਮੌਜੂਦ ਹੋਣਗੇ। ਸੋ ਮੈਂ ਦੱਸਣਾ ਚਾਹਾਂਗਾ ਕਿ ਅੰਮ੍ਰਿਤਸਰ ਦੀ ਰਾਜਨੀਤੀ ਦੇ ਵਿੱਚ ਜਿਹੜਾ ਮੁੱਖ ਮੁਕਾਬਲਾ ਹੈ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, Taranjit Singh Sandhu ਜਿਹੜੇ ਭਾਜਪਾ ਦੇ ਉਮੀਦਵਾਰ ਨੇ ਔਰ congress ਦੇ ਉਮੀਦਵਾਰ, ਇਹਨਾਂ ਚਾਰ ਲੋਕਾਂ ਦੇ ਵਿਚਕਾਰ, ਚਾਰ ਉਮੀਦਵਾਰਾਂ ਦੇ ਵਿੱਚ ਇਹ ਮੁਕਾਬਲਾ ਚੱਲੇਗਾ ਔਰ ਇਸ ਮੁਕਾਬਲੇ ਦੇ ਵਿੱਚ ਕਿਸ ਦੀ ਵਿਜੇ ਹੁੰਦੀ ਹੈ, ਇਹ ਸਮੇਂ ਹੀ ਦੱਸੇਗਾ। ਸੋ ਅੱਜ ਜਿਹੜਾ ਹੈ ਨੋਮੀਨੇਸ਼ਨ ਦਾਖਲ ਕਰਨ ਦਾ ਦਿਨ ਹੈ, ਜਿਸ ਦੇ ਵਿੱਚ Taranjit Singh Sandhu ਉਹ ਆਪਣੇ ਜਿਹੜੇ ਕਾਗਜ਼ ਆਪਣੇ ਸਮਰਥਕਾਂ ਦੇ ਨਾਲ, ਆਪਣੇ ਜਿਹੜੇ BJP ਦੇ ਵਰਕਰ ਨੇ ਉਹਨਾਂ ਦੇ ਨਾਲ ਮਿਲ ਕੇ ਜਾ ਕੇ ਦਾਖਲਾ ਭਰਨਗੇ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਪੁਲਿਸ ਬਲ ਦੇਖ ਰਹੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ। ਕਿਉਂਕਿ ਕੈਬਨਿਟ ਮੰਤਰੀ ਆ ਰਹੇ ਨੇ ਜੈ ਸ਼ੰਕਰ, ਜੋ ਕਿ ਇੱਥੇ ਕੇਂਦਰੀ ਮੰਤਰੀ ਨੇ, ਉਹ ਇਸ ਵੇਲੇ ਮੌਜੂਦ ਰਹਿਣਗੇ ਔਰ ਜਦੋਂ ਤਰਨਜੀਤ ਸਿੰਘ ਆਪਣੇ ਕਾਗਜ਼ ਦਾਖਲ ਕਰਨਗੇ, ਉਸ ਟਾਈਮ ਉਹਨਾਂ ਦੇ ਨਾਲ ਮੌਜੂਦ ਹੋਣਗੇ। ਇਸ ਤੋਂ ਇਲਾਵਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ, ਕੈਪਟਨ ਅਮਰਿੰਦਰ ਸਿੰਘ ਪੂਰਵ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਵੀ ਇੱਥੇ ਮੌਜੂਦ ਰਹਿਣਗੇ। ਤਸਵੀਰਾਂ ਦੱਸ ਰਹੀਆਂ ਨੇ ਕਿ ਜਿਹੜੇ ਬੈਂਡ ਲਗਾ, ਢੋਲ ਵਾਜੇ ਲਗਾਏ ਹੋਏ ਨੇ, ਇਹ ਪ੍ਰੋਸੀਡ ਕਰਨਗੇ। ਇਹ ਜਿਹੜੀ ਰੋਡ ਸ਼ੋਅ ਹੈ, ਉਹਦੇ ਅੱਗੇ ਚੱਲਦੇ ਹੋਏ ਪੂਰੇ ਸ਼ਹਿਰ ਦੇ ਵਿੱਚ ਇਸ ਸ਼ੋਅ ਦੇ ਵਿੱਚ ਚੱਲਦੇ ਹੋਏ ਨਜ਼ਰ ਆਉਣਗੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਪੂਰੀਆਂ ਤਿਆਰੀਆਂ ਨੇ ਕਰ ਲਈਆਂ ਗਈਆਂ। ਸੰਧੂ ਸਾਹਿਬ, ਅੱਜ ਨੋਮੀਨੇਸ਼ਨ ਫਾਰਮ ਦਾਖਲ ਹੋ ਜਾਏਗਾ, ਵੱਡੇ ਵੱਡੇ ਦਿੱਗਜ ਪਹੁੰਚ ਰਹੇ ਨੇ ਇੱਥੇ। ਜਿਹੜੇ ਜੈ ਸ਼ੰਕਰ ਅਈਅਰ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਵੀ ਪਹੁੰਚ ਰਹੇ ਨੇ। ਤਿਆਰੀਆਂ ਕਿਸ ਤਰ੍ਹਾਂ ਦੀਆਂ?
ਦੇਖੋ, ਅੱਜ ਲੋਕਾਂ 'ਚ ਬਹੁਤ ਉਤਸ਼ਾਹ ਆ। ਭਾਰਤੀ ਜਨਤਾ ਪਾਰਟੀ ਔਰ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਜੀ ਨੂੰ ਜਿਹੜਾ 400 ਪਾਰ ਦਾ ਨਾਅਰਾ ਦਿੱਤਾ ਹੈ, ਉਹਦੇ ਵਿੱਚ ਅੰਮ੍ਰਿਤਸਰ ਦਾ ਵੀ ਲੋਕਾਂ ਨੂੰ ਉਤਸ਼ਾਹ ਵੀ ਆਪਾਂ ਅੰਮ੍ਰਿਤਸਰ ਦਾ ਵੀ ਇੱਕ ਨੰਬਰ ਲਵਾਈਏ। ਉਹ 400 ਤੋਂ ਪਾਰ 'ਚ ਅੰਮ੍ਰਿਤਸਰ ਦਾ ਵੀ ਨੰਬਰ ਲੱਗੇਗਾ। ਔਰ ਇਸ ਵਾਰ ਇਹ ਤੈਅ ਲੋਕਾਂ ਨੇ ਕਰ ਲਿਆ ਕਿ ਆਪਾਂ ਉਹ ਪਾਰਟੀ ਨੂੰ ਵੋਟ ਦੇਣਾ ਜਿਹੜੇ ਵਿਕਾਸ ਕਰਾ ਸਕੇ, ਜਿਸ ਤਰ੍ਹਾਂ ਉਹਨਾਂ ਨੇ ਸਾਰੇ ਦੇਸ਼ 'ਚ ਵਿਕਾਸ ਹੋ ਰਿਹਾ ਹੈ ਕਿ ਪੰਜਾਬ 'ਚ ਵੀ ਵਿਕਾਸ ਹੋਏਗਾ। ਔਰ ਅੰਮ੍ਰਿਤਸਰ ਦੀਆਂ ਵੀ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹ ਵੀ ਇੱਕੋ ਹੀ ਬੰਦਾ ਹੱਲ ਕਰਾ ਸਕਦਾ ਅੱਜ, Taranjit Singh Sandhu ਜੀ, ਜੋ ਮੋਦੀ ਜੀ ਦੀ ਬ੍ਰਿਗੇਡ 'ਚ ਇੱਕ ਨੁਮਾਇੰਦਾ ਬਣ ਕੇ ਜਾਣਗੇ।
ਸੰਧੂ ਸਾਹਿਬ, ਇਹ ਰੋਡ ਸ਼ੋਅ ਹੈ ਜਿਹੜਾ ਕਿ ਕਿੱਧਰੋਂ ਕਿੱਧਰੋਂ ਨਿਕਲ ਕੇ ਕਚਹਿਰੀ ਪਹੁੰਚੇਗਾ ਔਰ
ਇੱਥੋਂ ਅਸੀਂ ਸ਼ੁਰੂ ਕਰਾਂਗੇ ਤੇ ਆਪਾਂ ਇਨਕਮ ਟੈਕਸ ਚੌਂਕ ਹੋ ਕੇ ਐਮਕੇ ਗਾਰਡਨਸ ਤੱਕ ਆਪਾਂ ਇਹ ਰੋਡ ਸ਼ੋਅ ਕੱਢਾਂਗੇ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਰਿਵਾਇਤ ਹੈ ਕਿ 4-5 ਬੰਦੇ ਜਾ ਕੇ ਆਪਣਾ ਨੋਮੀਨੇਸ਼ਨ ਫਾਈਲ ਕਰਨਗੇ, ਪਰ ਇਹ ਇੱਥੋਂ ਤੱਕ ਸਾਡਾ ਇਹ ਰੋਡ ਸ਼ੋਅ ਚੱਲੇਗਾ ਜੀ।
ਕੈਬਨਿਟ ਮੰਤਰੀ ਔਰ ਮੁੱਖ ਮੰਤਰੀ, ਪੂਰਵ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਇਸ ਰੋਡ ਸ਼ੋਅ ਦੇ ਵਿੱਚ ਜਦੋਂ ਦਾਖਲਾ
ਦੇਖੋ, ਕਿਉਂਕਿ ਅੱਜ ਕਾਫੀ ਜਗ੍ਹਾ ਤੇ ਇਹ ਸਾਰੇ ਪੰਜਾਬ ਦੇ ਵਿੱਚ ਹੀ ਕਾਗਜ਼ ਭਰਨ ਜਾ ਰਹੇ ਆ ਤੇ ਸਾਨੂੰ ਉਮੀਦ ਹੈ ਕਿ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਜਿਹੜੇ ਹਿੰਦੁਸਤਾਨ ਦੇ, ਉਹ ਹੀ ਇੱਥੇ ਆਣਗੇ ਤੇ ਇਹ ਕਾਗਜ਼ ਭਰਨ ਦੇ ਵਿੱਚ ਉਹਨਾਂ ਦੇ ਨਾਲ ਜਾਣਗੇ।
ਸੋ ਐਕਸਟਰਨਲ ਅਫੇਅਰ ਮਿਨਿਸਟਰ ਜੈ ਸ਼ੰਕਰ ਦੇ ਨਾਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹ ਵੀ ਇੱਥੇ ਮੌਜੂਦ ਰਹਿਣਗੇ। ਸੋ ਉਹਨਾਂ ਦਾ ਜਿਹੜਾ ਕਾਫਲਾ ਹੈ, ਇਸ ਚੌਂਕ ਤੋਂ ਸ਼ੁਰੂ ਹੋ ਕੇ ਕਚਹਿਰੀ ਤੱਕ ਜਾਏਗਾ, ਕਿਉਂਕਿ ਚੋਣ ਕਮਿਸ਼ਨ ਦੀਆਂ ਕੁਝ ਹਦਾਇਤਾਂ ਨੇ, ਉਹਦੇ ਅਨੁਸਾਰ ਚਾਰ ਬੰਦੇ ਹੀ ਅੱਗੇ ਜਾ ਕੇ ਆਪਣੇ ਨੋਮੀਨੇਸ਼ਨ ਜਿਹੜੇ ਫਾਰਮ ਨੇ ਉੱਥੇ ਦਾਖਲ ਕਰਵਾਏ ਜਾਣਗੇ। ਇਸ ਤੋਂ ਇਲਾਵਾ ਇਸ ਤੋਂ ਪਹਿਲੇ ਇੱਕ ਰੋਡ ਸ਼ੋਅ ਕੱਢਿਆ ਜਾਏਗਾ। ਪੂਰੇ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਨਿਕਲਦਾ ਹੋਇਆ, ਜਿਹਦੇ ਵਿੱਚ ਇੱਕ ਤਿਆਰ ਕੀਤੀ ਗਈ ਹੈ, ਟਰੱਕ ਤਿਆਰ ਕੀਤਾ ਗਿਆ ਹੈ, ਜਿਹਨੂੰ ਖੁੱਲ੍ਹਾ ਟਰੱਕ ਰੱਖਿਆ ਗਿਆ ਹੈ। ਉਹਦੇ ਉੱਪਰ ਖੜੇ ਹੋ ਕੇ ਸੰਧੂ ਔਰ ਹੋਰ ਨੇਤਾ ਵੀ ਲੋਕਾਂ ਨੂੰ ਸੰਬੋਧਨ, ਲੋਕਾਂ ਦਾ ਅਭਿਨੰਦਨ ਸਵੀਕਾਰ ਕਰਦੇ ਹੋਏ ਨਿਕਲਣਗੇ। ਸੋ ਇਹ ਰੋਡ ਸ਼ੋਅ ਬਸ ਕੁਝ ਹੀ ਦੇਰ ਬਾਅਦ ਸ਼ੁਰੂ ਹੋ ਜਾਏਗਾ ਔਰ ਇਹ ਜਿਹੜੇ ਅੰਮ੍ਰਿਤਸਰ ਤੇ ਲੋਕ ਸਭਾ ਤੋਂ BJP ਦੇ ਉਮੀਦਵਾਰ ਨੇ Taranjit Singh Sandhu, ਅੱਜ ਆਪਣੇ ਜਿਹੜੇ ਕਾਗਜ਼ ਨੇ ਉਹ ਦਾਖਲ ਕਰਨਗੇ। ਇਸ ਤੋਂ ਇਲਾਵਾ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਪੁਲਿਸ ਬਲ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਕਿ ਚੱਪੇ ਚੱਪੇ ਤੇ ਪੁਲਿਸ ਬਲ ਤਿਆਰ ਕੀਤਾ ਗਿਆ, ਕਿਉਂਕਿ ਕੈਬਨਿਟ ਮੰਤਰੀ, ਸੈਂਟਰ ਦੇ ਕੈਬਨਿਟ ਮੰਤਰੀ ਵੀ ਇਸ ਸਮਾਗਮ ਦੇ ਵਿੱਚ ਪਹੁੰਚ ਰਹੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।